ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਜੀ ਨੇ ਸਾਨੂੰ ਦੁਪਹਿਰ ਦੇ ਸਮੇਂ ਵਿੱਚ ਇਕੱਠੇ ਕੀਤਾ ਹੈ। ਤੋ ਪਰਮੇਸ਼ਰ ਜੀ ਦੇ ਇਸ ਖੂਬਸੂਰਤ ਸਮੇਂ ਦੇ ਲਈ ਜੋ ਪਰਮੇਸ਼ਰ ਜੀ ਨੇ ਸਾਨੂੰ ਅੱਜ ਬਖਸ਼ਿਆ ਹੈ, ਆਓ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ ਅੱਜ ਦੇ ਵਚਨ ਦੇ ਲਈ। Hallelujah, hallelujah, hallelujah. ਮਹਾਨ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਅੱਜ ਜੋ ਵੀ ਵਚਨ ਹੋਵੇ ਖੁਦਾ ਪਰਮੇਸ਼ਰ ਜੀ, ਅੱਜ ਦਾ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲੇ ਔਰ ਪਰਮੇਸ਼ਰ ਜੀ ਸਾਨੂੰ ਸਿਖਾਉਣ ਵਾਲਾ ਔਰ ਪਰਮੇਸ਼ਰ ਜੀ ਸਭਨਾਂ ਨੂੰ ਸਮਝਣ ਵਾਲਾ ਆਤਮਾ ਦੇਣਾ ਖੁਦਾ, ਸਾਨੂੰ ਵੀ ਸਮਝਾਉਣਾ। ਪਰਮੇਸ਼ਰ ਜੀ, ਤੁਹਾਡਾ ਪਵਿੱਤਰ ਆਤਮਾ ਸਾਡੀ ਮਦਦ, ਸਹਾਇਤਾ, ਅਗਵਾਈ ਕਰੇ ਤਾਂ ਕਿ ਪਰਮੇਸ਼ਰ ਜੀ ਅਸੀਂ ਤੁਹਾਡੇ ਵਚਨ ਦੀਆਂ ਗਹਿਰਾਈਆਂ ਨੂੰ, ਡੂੰਘਾਈਆਂ ਨੂੰ ਸਮਝ ਸਕੀਏ ਔਰ ਸੱਚਮੁੱਚ ਪਰਮੇਸ਼ਰ ਜੀ ਇਹਨਾਂ ਵਚਨਾਂ ਦੇ ਦੁਆਰਾ ਪ੍ਰਭੂ ਜੀ ਬਹੁਤ ਸਾਰੀਆਂ ਰੂਹਾਂ ਬਚਾਈਆਂ ਜਾਣ। ਖੁਦਾਵੰਦ ਜੀ, ਸਾਡੀ ਜ਼ਿੰਦਗੀ 'ਚ ਵੀ ਪਰਮੇਸ਼ਰ ਜੀ ਇਹਨਾਂ ਵਚਨਾਂ ਨੂੰ ਲਾਗੂ ਕਰਨਾ ਔਰ ਸਾਡੀ ਜ਼ਿੰਦਗੀ ਦੇ ਵਿੱਚ ਵੀ ਪਰਮੇਸ਼ਰ ਜੀ ਇਹ ਵਚਨ ਕੰਮ ਕਰਨ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ। ਵਚਨ ਦਾ ਸਾਰਾ ਸਮਾਂ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਹੱਥਾਂ ਸੌਂਪਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਅੱਜ ਦਾ ਵਚਨ ਮਰਕੁਸ 16 ਅਧਿਆਇ ਦੀ 17-18 ਨੰਬਰ ਆਇਤ। ਅਤੇ ਵਿਸ਼ਵਾਸ ਕਰਨ ਵਾਲਿਆਂ ਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ, ਜੋ ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ, ਉਹ ਨਵੀਆਂ ਨਵੀਆਂ ਭਾਸ਼ਾ ਬੋਲਣਗੇ, ਉਹ ਸੱਪਾਂ ਨੂੰ ਚੁੱਕ ਲੈਣਗੇ ਅਤੇ ਜੇ ਕੋਈ ਜ਼ਹਿਰ ਵਾਲੀ ਚੀਜ਼ ਵੀ ਪੀ ਲੈਣ ਤਾਂ ਉਹਨਾਂ ਦਾ ਕੁਛ ਨਹੀਂ ਵਿਗੜੇਗਾ। ਉਹ ਬਿਮਾਰਾਂ ਉੱਤੇ ਹੱਥ ਰੱਖਣਗੇ ਅਤੇ ਉਹ ਚੰਗੇ ਹੋ ਜਾਣਗੇ। ਹਾਲੇਲੂਇਆ। ਸਭ ਤੋਂ ਪਹਿਲਾਂ ਪਰਮੇਸ਼ਰ ਦੇ ਅੱਜ ਦੇ ਵਚਨ ਦੇ ਵਿੱਚ ਸਾਨੂੰ ਕੀ ਸੰਦੇਸ਼ ਦਿੱਤਾ ਹੈ? ਪਰਮੇਸ਼ਰ ਦਾ ਵਚਨ ਸਾਨੂੰ ਆਖਦਾ ਹੈ ਕਿ ਸਾਡੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਸਵਾਲ ਹੁੰਦਾ ਹੈ ਕਿ ਪ੍ਰਾਰਥਨਾ ਕਿਸ ਨੂੰ ਕਰਨੀ ਚਾਹੀਦੀ ਆ ਅਤੇ ਪ੍ਰਾਰਥਨਾ ਕਿਸ ਦੇ ਲਈ ਕਰਨੀ ਚਾਹੀਦੀ ਆ। ਸਾਡੇ ਸਾਰੇ ਹੀ ਭੈਣਾਂ ਭਰਾਵਾਂ ਦੇ ਮਨ ਦੇ ਵਿੱਚ ਇਹ ਸਵਾਲ ਹਮੇਸ਼ਾ ਹੁੰਦਾ ਆ। ਬਹੁਤ ਸਾਰੇ ਭੈਣ ਭਰਾ ਜਿਹੜੇ ਆ ਉਹ ਡਰਦੇ ਆ ਕਿ ਅਸੀਂ ਕਿਸੇ ਦੇ ਲਈ ਪ੍ਰਾਰਥਨਾ ਕਰਾਂਗੇ, ਕਿਤੇ ਉਹਦਾ ਜਿਹੜਾ ਬੋਝ ਆ ਜਾਂ ਉਹਨਾਂ ਦਾ ਜਿਹੜਾ ਭਾਰ ਆ ਉਹ ਸਾਡੇ ਸਿਰ 'ਤੇ ਨਾ ਆ ਜਾਵੇ। ਬਹੁਤ ਸਾਰੇ ਭੈਣ ਭਰਾ ਇਸ ਗੱਲੋਂ ਡਰਦੇ ਆ ਕਿ ਅਸੀਂ ਅਨਿਆ ਜਾਤੀ ਵਾਲਿਆਂ 'ਤੇ ਪ੍ਰਾਰਥਨਾ ਨਹੀਂ ਕਰ ਸਕਦੇ ਜਾਂ ਅਸੀਂ ਆਪਣੇ ਆਪਣੇ ਕਿਸੇ ਪਰਸਨ ਦੇ ਲਈ ਪ੍ਰਾਰਥਨਾ ਨਹੀਂ ਕਰ ਸਕਦੇ, ਪਰ ਅਸੀਂ ਆਪਣੇ ਆਪ ਦੇ ਲਈ ਹੀ ਪ੍ਰਾਰਥਨਾ ਕਰਨੀ ਆ। ਅੱਜ ਪਰਮੇਸ਼ਰ ਸਾਨੂੰ ਇਹਨਾਂ ਸਾਰੀਆਂ ਗੱਲਾਂ ਦਾ, ਸਾਰੇ ਸਵਾਲਾਂ ਦਾ ਜਵਾਬ ਦੇਣ ਜਾ ਰਹੇ ਆ। ਪਰਮੇਸ਼ਰ ਸਾਨੂੰ ਅੱਜ ਦੇ ਵਚਨ ਦੇ ਵਿੱਚ ਇਹ ਸਿਖਾਉਣਾ ਜਾ ਰਹੇ ਨੇ। ਪਰਮੇਸ਼ਰ ਕਹਿੰਦੇ ਕਿ ਤੁਹਾਨੂੰ ਪ੍ਰਾਰਥਨਾ ਕਿਸ ਦੇ ਲਈ ਕਰਨੀ ਚਾਹੀਦੀ ਆ। ਪਰਮੇਸ਼ਰ ਕਹਿੰਦੇ ਤੁਹਾਨੂੰ ਇਹ ਪ੍ਰਾਰਥਨਾ ਕਿਸ ਦੇ ਲਈ ਕਰਨੀ ਚਾਹੀਦੀ ਆ ਅਤੇ ਕਿਸ ਨੂੰ ਕਰਨੀ ਚਾਹੀਦੀ ਆ। ਤੋ ਆਓ ਜਾਣਦੇ ਹਾਂ। ਜਿੱਦਾਂ ਅੱਜ ਦੇ ਵਚਨ ਦੇ ਵਿੱਚ ਲਿਖਿਆ ਹੈ, ਕਿ ਅਤੇ ਵਿਸ਼ਵਾਸ ਕਰਨ ਵਾਲਿਆਂ ਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ। ਇੱਥੋਂ ਆਪਾਂ ਸਮਝ ਹੀ ਗਏ ਹੋਵਾਂਗੇ ਕਿ ਪਰਮੇਸ਼ਰ ਨੇ ਕਿਸ ਨੂੰ ਪ੍ਰਾਰਥਨਾ ਕਰਨ ਦੇ ਲਈ ਕਿਹਾ ਆ। ਸਭ ਤੋਂ ਪਹਿਲਾਂ ਆਪਾਂ ਜਾਣਾਂਗੇ ਕਿ ਕਿਸ ਨੂੰ ਪ੍ਰਾਰਥਨਾ ਕਰਨੀ ਚਾਹੀਦੀ ਆ। ਪਰਮੇਸ਼ਰ ਕਹਿੰਦੇ ਕਿ ਅਤੇ ਵਿਸ਼ਵਾਸ ਕਰਨ ਵਾਲਿਆਂ ਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ, ਜੋ ਉਹ ਮੇਰਾ ਨਾਂ ਲੈ ਕੇ ਭੂਤਾਂ ਨੂੰ ਕੱਢਣਗੇ, ਉਹ ਨਵੀਆਂ ਨਵੀਆਂ ਭਾਸ਼ਾ ਬੋਲਣਗੇ, ਉਹ ਸੱਪਾਂ ਨੂੰ ਚੁੱਕ ਲੈਣਗੇ ਅਤੇ ਜੇ ਕੋਈ ਜ਼ਹਿਰ ਵਾਲੀ ਚੀਜ਼ ਵੀ ਪੀ ਲੈਣ ਤਾਂ ਉਹਨਾਂ ਦਾ ਕੁਛ ਨਹੀਂ ਵਿਗੜੇਗਾ, ਉਹ ਬਿਮਾਰਾਂ ਉੱਤੇ ਹੱਥ ਰੱਖਣਗੇ ਤਾਂ ਉਹ ਚੰਗੇ ਹੋ ਜਾਣਗੇ। ਹਾਲੇਲੂਇਆ। ਆਪਾਂ ਸਾਰਾ ਵਚਨ ਦੋ ਵਾਰੀ ਪੜ੍ਹਿਆ। ਕਿਉਂ ਪੜ੍ਹਿਆ? ਕਿਉਂਕਿ ਅਸੀਂ ਦੇਖਣਾ ਆ ਕਿ ਪ੍ਰਾਰਥਨਾ ਕਿਹਨਾਂ ਨੂੰ ਕਰਨੀ ਚਾਹੀਦੀ ਆ। ਪਰਮੇਸ਼ਰ ਨੇ ਕਿਹਾ ਵਿਸ਼ਵਾਸ ਕਰਨ ਵਾਲਿਆਂ ਦੇ ਨਾਲ ਨਾਲ। ਹੁਣ ਜੇ ਆਪਾਂ ਕਹੀਏ ਕਿ ਵਿਸ਼ਵਾਸ ਤਾਂ ਸਾਰੇ ਹੀ ਅਸੀਂ ਕਰਦੇ ਹਾਂ, ਵੀ ਇਹਦਾ ਮਤਲਬ ਅਸੀਂ ਸਾਰੇ ਪ੍ਰਾਰਥਨਾ ਕਰ ਸਕਦੇ ਹਾਂ। ਹਾਂ, ਬਿਲਕੁਲ ਸਹੀ ਗੱਲ ਆ ਕਿ ਪਰਮੇਸ਼ਰ ਨੇ ਜਿਨ੍ਹਾਂ ਨੂੰ ਵਿਸ਼ਵਾਸ ਦਿੱਤਾ, ਤੇ ਪਰਮੇਸ਼ਰ ਕਹਿੰਦੇ ਤੁਹਾਡਾ ਵਿਸ਼ਵਾਸ ਨਾ ਇੰਨਾ ਕੁ ਦ੍ਰਿੜ ਹੋਣਾ ਚਾਹੀਦਾ ਕਿ ਤੁਸੀਂ ਪਹਾੜ ਨੂੰ ਕਹੋ। ਪਰਮੇਸ਼ਰ ਨੇ ਇਹ ਨਹੀਂ ਕਿਹਾ ਕਿ ਤੁਹਾਡਾ ਵਿਸ਼ਵਾਸ ਬਹੁਤ ਵੱਡਾ ਹੋਣਾ ਚਾਹੀਦਾ ਆ। ਪਰਮੇਸ਼ਰ ਕਹਿੰਦੇ ਇੱਕ ਰਾਈ ਦੇ ਦਾਣੇ ਜਿੰਨਾ ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਤੁਸੀਂ ਪਹਾੜਾਂ ਨੂੰ ਆਖੋ ਤੇ ਪਹਾੜ ਵੀ ਸਮੁੰਦਰ ਦੇ ਵਿੱਚ ਜਾ ਪੈਣ। ਤੇ ਤੁਹਾਡੇ ਇੱਕ ਲਫ਼ਜ਼ ਦੇ ਨਾਲ ਜਿਹੜਾ ਆ, ਇੱਕ ਲਫ਼ਜ਼ ਦੇ ਨਾਲ ਹਰ ਇੱਕ ਕੰਮ ਹੋ ਜਾਵੇ, ਐਸਾ ਵਿਸ਼ਵਾਸ ਤੁਹਾਡਾ ਹੋਣਾ ਚਾਹੀਦਾ ਆ। ਤੇ ਆਪਾਂ ਜੇ ਕਰੀਏ ਵਿਸ਼ਵਾਸ ਦੀ ਗੱਲ, ਤੇ ਅਸੀਂ ਕਹਿੰਦੇ ਹਾਂ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਦੇ ਹਾਂ ਤੇ ਅਸੀਂ ਵਿਸ਼ਵਾਸ ਕਰਦੇ ਹਾਂ ਪਰਮੇਸ਼ਰ ਤੇ, ਅਸੀਂ ਕਿਸੇ ਲਈ ਪ੍ਰਾਰਥਨਾ ਕਰਨੀ ਆ ਤੇ ਸਾਡਾ ਉਹ ਕੰਮ ਜਿਹੜਾ ਆ ਜਾਂ ਉਹ ਜਿਹਦੇ ਲਈ ਅਸੀਂ ਪ੍ਰਾਰਥਨਾ ਕੀਤੀ ਆ ਤੇ ਉਹ ਹੋ ਜਾਏਗਾ। ਬਿਲਕੁਲ ਸਹੀ ਗੱਲ ਆ। ਪਰਮੇਸ਼ਰ ਨੇ ਕਿਹਾ ਕਿ ਵਿਸ਼ਵਾਸ ਕਰਨ ਵਾਲਿਆਂ ਦੇ ਨਾਲ ਨਾਲ ਹੀ ਨਿਸ਼ਾਨ ਹੋਣਗੇ। ਤੇ ਵਿਸ਼ਵਾਸ ਵੀ ਪਰਮੇਸ਼ਰ ਨੇ ਕਿਹੜੇ ਲੈਵਲ ਦਾ ਦੱਸਿਆ? ਮਤਲਬ ਕਿ ਸਾਨੂੰ ਸਮਝਣਾ ਚਾਹੀਦਾ ਹੈ ਕਿ ਅਸੀਂ ਕਿਸ ਕਿਸ ਟਾਈਪ ਦੇ ਵਿਸ਼ਵਾਸੀ ਹਾਂ। ਕਿਤੇ ਅਸੀਂ ਇਸ ਟਾਈਪ ਦੇ ਵਿਸ਼ਵਾਸੀ ਤਾਂ ਨਹੀਂ ਹੈਗੇ ਕਿ ਇੱਕ ਵਾਰੀ ਅਸੀਂ ਮਤਲਬ ਦਿਨ ਦੇ ਵਿੱਚ ਅਸੀਂ ਇੱਕ ਵਾਰ ਪ੍ਰਾਰਥਨਾ ਕਰਾਈ, ਫਿਰ ਅਸੀਂ ਦੂਜੀ ਵਾਰੀ, ਪਹਿਲਾਂ ਅਸੀਂ ਸਵੇਰੇ ਪ੍ਰਾਰਥਨਾ ਕਰਵਾਈ ਆਪਣੇ ਪਾਸਟਰ ਜੀ ਕੋਲੋਂ, ਫਿਰ ਅਸੀਂ ਦੂਜੀ ਵਾਰੀ ਦੁਪਹਿਰੇ ਕਰਾਈ, ਤੀਜੀ ਵਾਰੀ ਫਿਰ ਸ਼ਾਮੀ ਕਰਾਈ, ਔਰ ਉਸ ਤੋਂ ਬਾਅਦ ਜਦੋਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਨਾਮ ਲਿਖਣ ਨੂੰ ਕਿਹਾ ਜਾਂਦਾ ਤੇ ਅਸੀਂ ਉਹੀ ਪ੍ਰਾਰਥਨਾ ਦਾ ਜਿਹੜਾ ਟੋਪਿਕ ਆ ਉਹ ਅਸੀਂ ਕਮੈਂਟ ਬਾਕਸ 'ਚ ਵੀ ਛੱਡ ਦਿੰਦੇ ਹਾਂ ਕਿ ਸਾਡੇ ਲਈ ਹੋਰ ਵੀ ਪ੍ਰਾਰਥਨਾ ਕੋਈ ਕਰੇ। ਕੀ ਤੁਹਾਡਾ ਇੱਦਾਂ ਦਾ ਵਿਸ਼ਵਾਸ? ਅਗਰ ਤੁਸੀਂ ਇੱਦਾਂ ਦੇ ਵਿਸ਼ਵਾਸੀ ਆ ਤਾਂ ਪਰਮੇਸ਼ਰ ਵੀ ਇੱਦਾਂ ਦੇ ਵਿਸ਼ਵਾਸੀਆਂ ਦੀ ਪ੍ਰਾਰਥਨਾ ਨੂੰ ਨਹੀਂ ਸੁਣਦਾ। ਪਰਮੇਸ਼ਰ ਚਾਹੁੰਦਾ ਕਿ ਵਿਸ਼ਵਾਸ ਇਹੋ ਜਿਹਾ ਹੋਣਾ ਚਾਹੀਦਾ ਕਿ ਇੱਕ ਵਾਰ ਤੁਹਾਡੇ ਲਈ ਪ੍ਰਾਰਥਨਾ ਕਰ ਦਿੱਤੀ ਗਈ ਜਾਂ ਇੱਕ ਵਾਰ ਤੁਹਾਨੂੰ ਪਰਮੇਸ਼ਰ ਨੇ ਕਹਿ ਦਿੱਤਾ ਨਾ ਕਿ ਹਾਂ ਵੀ ਮੈਂ ਆਹ ਤੇਰੇ ਜੀਵਨ 'ਚ ਕੰਮ ਕਰਨ ਜਾ ਰਿਹਾ। ਬਹੁਤ ਸਾਰੇ ਭੈਣ ਭਰਾ ਜਿਹੜੇ ਵਚਨ ਪੜ੍ਹਦੇ ਹੋਣਗੇ, ਕਈ ਵਾਰ ਕੀ ਹੁੰਦਾ ਆ ਕਿ ਉਹ ਕਿਸੇ ਮੁਸ਼ਕਿਲ ਦੇ ਵਿੱਚ ਹੁੰਦੇ ਆ ਜਾਂ ਫਿਰ ਉਹਨਾਂ ਦੇ ਮਨ ਦੇ ਵਿੱਚ ਕੋਈ ਦੁਵਿਧਾ ਚੱਲ ਰਹੀ ਹੁੰਦੀ ਆ, ਅਚਾਨਕ ਜਦੋਂ ਫਿਰ ਉਹਨਾਂ ਨੂੰ ਪਰਮੇਸ਼ਰ ਦਾ ਆਤਮਾ ਪ੍ਰੇਰਦਾ ਆ ਤੇ ਉਹ ਜਦੋਂ ਵਚਨ ਪੜ੍ਹਦੇ ਆ ਤੇ ਵਚਨ ਦੇ ਵਿੱਚ ਕੋਈ ਐਸੀ ਗੱਲ ਹੁੰਦੀ ਆ ਕਿ ਜਿਹੜੀ ਉਹਨਾਂ ਦੇ ਲਾਈਫ ਦੇ ਨਾਲ ਰਿਲੇਟਡ ਹੁੰਦੀ ਆ। ਪਰਸਨਲੀ ਮੇਰੇ ਨਾਲ ਇੱਦਾਂ ਬਹੁਤ ਵਾਰ ਹੋਇਆ ਕਿ ਬਹੁਤ ਵਾਰ ਜਦੋਂ ਮੈਂ ਪਰੇਸ਼ਾਨ ਹੁੰਦੀ ਹਾਂ ਜਾਂ ਫਿਰ ਮੈਂ ਕਦੀ ਆਪਣੇ ਕਿਸੇ ਦੁਵਿਧਾ ਵਿੱਚ ਹੁੰਦੀ ਹਾਂ, ਅਤੇ ਮੈਂ ਜਦੋਂ ਪਰਮੇਸ਼ਰ ਦਾ ਆਤਮਾ ਮੈਨੂੰ ਪ੍ਰੇਰਦਾ ਕਿ ਹਾਂ ਵਚਨ ਪੜ੍ਹੋ, ਜਾਂ ਮੈਂ ਵਚਨ ਪੜ੍ਹਦੀ ਜਾਂ ਮੈਂ ਕੋਈ ਪ੍ਰਚਾਰ ਸੁਣਦੀ ਹਾਂ, ਜਾਂ ਫਿਰ ਮੈਂ ਜਦੋਂ ਪ੍ਰੇਅਰ 'ਚ ਬੈਠਦੀ ਹਾਂ, ਕੁਛ ਵੀ ਕਹਿ ਲਓ, ਮਤਲਬ ਕਿ ਆਤਮਿਕ ਤੌਰ 'ਤੇ, ਅਤੇ ਉਦੋਂ ਕੀ ਹੁੰਦਾ, ਮੈਨੂੰ ਇੱਕ ਵਚਨ ਮਿਲਦਾ ਅਤੇ ਵਚਨ ਦੇ ਵਿੱਚ ਕੋਈ ਐਸੀ ਗੱਲ ਹੁੰਦੀ ਜਿਹੜੀ ਮੇਰੇ ਮਨ ਨੂੰ ਜਿਹੜੀ ਆ ਤਸੱਲੀ ਦੇ ਦਿੰਦੀ ਆ। ਅਤੇ ਉਸ ਤੋਂ ਬਾਅਦ ਫਿਰ ਮੈਂ ਮਤਲਬ ਕਿ ਵਿਸ਼ਵਾਸ ਦੇ ਵਿੱਚ ਦ੍ਰਿੜ ਹੋ ਜਾਂਦੀ ਕਿ ਪ੍ਰਭੂ ਨੇ ਮੈਨੂੰ ਇਹ ਕਿਹਾ ਅਤੇ ਇਹ ਹੋਣਾ ਹੀ ਹੋਣਾ ਆ, ਹਰ ਹਾਲ ਦੇ ਵਿੱਚ ਹੋਣਾ, ਕਿ ਮੇਰਾ ਵਿਸ਼ਵਾਸ ਫਿਰ ਇੱਦਾਂ ਨਹੀਂ ਡੋਲਦਾ ਵੀ ਹਾਂ ਵੀ ਇਹ ਤਾਂ ਮੈਨੂੰ ਕਿਹੜਾ ਪਰਮੇਸ਼ਰ ਨੇ ਸਾਹਮਣੇ ਆ ਕੇ ਗੱਲ ਕੀਤੀ ਆ ਨਾ ਮੇਰੇ ਨਾਲ, ਕਿ ਮੈਂ ਇਸ ਨੂੰ ਕਿਉਂ ਮੰਨਾਂ, ਮੈਂ ਇਸ 'ਤੇ ਕਿਉਂ ਅਮਲ ਕਰਾਂ। ਪਰਮੇਸ਼ਰ ਤਾਂ ਮੈਨੂੰ ਸੁਪਨੇ ਵਿੱਚ ਗੱਲ ਕਰੇ, ਪਰਮੇਸ਼ਰ ਤਾਂ ਮੈਨੂੰ ਸਾਹਮਣੇ ਹੋ ਕੇ ਮੈਨੂੰ ਦੱਸੇ ਤਾਂ ਮੈਂ ਫੇਰ ਮੰਨੂਗਾ ਜਾਂ ਮੰਨਾਂਗੀ। ਅਤੇ ਪਰਮੇਸ਼ਰ ਕਹਿੰਦਾ ਕਿ ਤੁਹਾਡਾ ਇਹੋ ਜਿਹਾ ਵਿਸ਼ਵਾਸ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਦੋ ਚਿੱਤੇ ਹੋ ਜਾਓ, ਕਿ ਇੱਕ ਚਿੱਤ ਤੁਹਾਡਾ ਉੱਧਰ ਹੋਵੇ, ਇੱਕ ਉੱਧਰ ਹੋਵੇ, ਅਤੇ ਉੱਤੋਂ ਤੁਸੀਂ ਕਹਿੰਦੇ ਕਿ ਹਾਂ ਅਸੀਂ ਵਿਸ਼ਵਾਸੀ ਹਾਂ ਜੀ। ਅਤੇ ਪਰਮੇਸ਼ਰ ਕਹਿੰਦੇ ਇਹੋ ਜਿਹਾ ਵਿਸ਼ਵਾਸ ਨਹੀਂ ਹੋਣਾ ਚਾਹੀਦਾ। ਵਿਸ਼ਵਾਸ ਤੁਹਾਡਾ ਰਾਈ ਦੇ ਦਾਣੇ ਜਿੰਨਾ ਹੋਣਾ ਚਾਹੀਦਾ ਆ, ਪਰ ਪਰਮੇਸ਼ਰ ਕਹਿੰਦੇ ਇੰਨਾ ਵੱਡਾ ਹੋਣਾ ਚਾਹੀਦਾ ਕਿ ਉਹ ਪਹਾੜ ਨੂੰ ਸਮੁੰਦਰ ਦੇ ਵਿੱਚ ਸੁੱਟ ਸਕੇ ਅਤੇ ਤੁਹਾਡੀ ਕੋਈ ਵੀ ਪ੍ਰਾਰਥਨਾ ਜਿਹੜੀ ਆ ਨਾ ਖਾਲੀ ਨਾ ਜਾਵੇ। ਅਤੇ ਪਰਮੇਸ਼ਰ ਕਹਿੰਦੇ ਫਿਰ ਜਿਹੜੇ ਵਿਸ਼ਵਾਸ ਕਰਨ ਵਾਲੇ ਆ, ਉਹ ਜਦੋਂ ਪ੍ਰਾਰਥਨਾ ਕਰਦੇ ਆ ਫਿਰ ਉਹਨਾਂ ਦੇ ਨਾਲ ਨਾਲ ਕੀ ਨਿਸ਼ਾਨ ਹੋਣਗੇ? ਪਰਮੇਸ਼ਰ ਕਹਿੰਦੇ ਉਹਨਾਂ ਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ ਜੋ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ। ਪਰਮੇਸ਼ਰ ਕਹਿੰਦੇ ਤੁਸੀਂ ਦੁਸ਼ਟ ਆਤਮਿਆਂ ਨੂੰ ਕੱਢੋਗੇ, ਨਵੀਆਂ ਨਵੀਆਂ ਬੋਲੀਆਂ ਤੁਸੀਂ ਬੋਲੋਗੇ। ਪਰਮੇਸ਼ਰ ਕਹਿੰਦੇ ਅਗਰ ਤੁਸੀਂ ਸੱਪਾਂ ਨੂੰ ਵੀ ਚੁੱਕ ਲਓਗੇ ਅਤੇ ਜੇ ਕੋਈ ਜ਼ਹਿਰ ਵਾਲੀ ਚੀਜ਼ ਪੀ ਲਵੇ ਨਾ, ਪਰਮੇਸ਼ਰ ਕਹਿੰਦੇ ਉਹਦਾ ਵੀ ਕੁਛ ਨਹੀਂ ਵਿਗੜੂਗਾ। ਅਤੇ ਜੇ ਹੁਣ ਸਾਡੇ ਅੰਦਰ ਇਹੋ ਜਿਹਾ ਵਿਸ਼ਵਾਸ ਆ ਕਿ ਅਸੀਂ ਕਹਿੰਦੇ ਜੀ ਪ੍ਰਾਰਥਨਾ ਕਰਕੇ ਕੋਈ ਵੀ ਚੀਜ਼ ਖਾਣੀ ਆ, ਅਤੇ ਸਾਨੂੰ ਪਤਾ ਆ ਵੀ ਸਾਡੇ ਮੂਹਰੇ ਕਿਸੇ ਨੇ ਜ਼ਹਿਰ ਰੱਖ ਦਿੱਤੀ ਆ, ਕਿ ਸਾਡੇ ਖਾਣੇ 'ਚ ਕਿਸੇ ਨੇ ਕੋਈ ਚੀਜ਼ ਇੱਦਾਂ ਦੀ ਮਿਲਾ ਤੀ ਜਾਂ ਸਾਡੇ ਅੰਦਰ ਜ਼ਹਿਰ ਰੱਖ ਦਿੱਤੀ ਆ, ਅਤੇ ਅਸੀਂ ਉਸ ਨੂੰ ਕੀ ਕੀਤਾ, ਪ੍ਰਭੂ ਤੇਰਾ ਨਾਂ ਲੈ ਕੇ ਅਸੀਂ ਖਾਣ ਲੱਗੇ ਹਾਂ ਅਤੇ ਅਸੀਂ ਉਸਨੂੰ ਖਾ ਲਿਆ, ਅਤੇ ਪਰ ਬਾਅਦ ਵਿੱਚ ਅਸੀਂ ਕੀ ਕਹਿਣਾ, ਹਾਏ ਜੇ ਮੈਂ ਤਾਂ ਜ਼ਹਿਰ ਪੀ ਲਈ ਆ, ਮੈਨੂੰ ਤਾਂ ਇੱਦਾਂ ਹੋ ਜਾਊਗਾ, ਮੈਨੂੰ ਤਾਂ ਉੱਦਾਂ ਹੋ ਜਾਊਗਾ। ਉੱਥੇ ਕੀ ਹੁੰਦਾ, ਸਾਡਾ ਵਿਸ਼ਵਾਸ ਜਿਹੜਾ ਆ ਨਾ ਉਹ ਨਿਕੰਮਾ, ਸਾਡਾ ਵਿਸ਼ਵਾਸ ਉੱਥੇ ਜ਼ੀਰੋ ਆ। ਅਗਰ ਅਸੀਂ ਕੋਈ ਚੀਜ਼ ਐਸੀ ਖਾਂਦੇ ਹਾਂ ਤਾਂ ਅਸੀਂ ਜਦੋਂ ਪ੍ਰੇਅਰ ਹੀ ਕਰ ਲਈ ਤਾਂ ਫਿਰ ਸਾਡੇ ਮਨ 'ਚ ਭਰਮ ਨਹੀਂ ਹੋਣਾ ਚਾਹੀਦਾ, ਵਹਿਮ ਨਹੀਂ ਹੋਣਾ ਚਾਹੀਦਾ, ਫਿਰ ਹੋ ਗਈ ਆ ਤਾਂ ਹੋ ਗਿਆ, ਕਿਉਂਕਿ ਪਰਮੇਸ਼ਵਰ ਸਾਡੇ ਨੇ ਕਿਹਾ ਅਗਰ ਤੁਸੀਂ ਕੋਈ ਜ਼ਹਿਰੀਲੀ ਚੀਜ਼ ਵੀ ਖਾ ਲਓ ਜਾਂ ਪੀ ਲਓ, ਤੁਹਾਨੂੰ ਕੁਛ ਵੀ ਉਹ ਤੁਹਾਡਾ ਨਹੀਂ ਵਿਗਾੜੇਗੀ, ਕਿਉਂਕਿ ਤੁਸੀਂ ਪ੍ਰਾਰਥਨਾ ਕਰਕੇ ਉਸ ਚੀਜ਼ ਨੂੰ ਖਾਧਾ ਆ। ਅਤੇ ਪਰਮੇਸ਼ਰ ਕਹਿੰਦੇ ਵੀ ਐਸਾ ਵਿਸ਼ਵਾਸ ਤੁਹਾਡਾ ਹੋਣਾ ਚਾਹੀਦਾ ਆ ਕਿ ਅਗਰ ਤੁਸੀਂ ਦੂਸਰਿਆਂ ਦੇ ਲਈ ਵੀ ਪ੍ਰਾਰਥਨਾ ਕਰੋ ਤਾਂ ਤੁਹਾਡਾ ਵਿਸ਼ਵਾਸ ਇਹੀ ਹੋਣਾ ਚਾਹੀਦਾ ਆ ਕਿ ਮੈਂ ਪਰਮੇਸ਼ਰ ਨੂੰ ਦੱਸਿਆ, ਮੈਂ ਪਰਮੇਸ਼ਰ ਦੇ ਅੱਗੇ ਅਰਦਾਸ ਕੀਤੀ ਅਤੇ ਪਰਮੇਸ਼ਰ ਨੇ ਮੇਰੀ ਅਰਦਾਸ ਨੂੰ ਸੁਣ ਲਿਆ ਅਤੇ ਇਹ ਕੰਮ ਹੁਣ ਜ਼ਰੂਰ ਹੋਏਗਾ। ਅਤੇ ਨੰਬਰ 2, ਇਹ ਤਾਂ ਆਪਾਂ ਨੰਬਰ 1 ਆਪਾਂ ਇਹ ਜਾਣ ਲਿਆ ਕਿ ਪ੍ਰਾਰਥਨਾ ਕਿਸ ਨੂੰ ਕਰਨੀ ਚਾਹੀਦੀ ਆ, ਵਿਸ਼ਵਾਸੀਆਂ ਦੇ ਲਈ। ਪਰਮੇਸ਼ਰ ਕਹਿੰਦੇ ਵਿਸ਼ਵਾਸੀਆਂ, ਜਿਹੜੇ ਵਿਸ਼ਵਾਸੀ ਲੋਕ ਆ ਉਹ ਪ੍ਰਾਰਥਨਾ ਕਰਨਗੇ।
ਵਿਸ਼ਵਾਸ ਕਰਨ ਵਾਲਿਆਂ ਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ। ਅਤੇ ਪਰਮੇਸ਼ਰ ਕਹਿੰਦੇ ਕਿ ਉਹ ਬਿਮਾਰਾਂ ਉੱਤੇ ਜਦੋਂ ਹੱਥ ਰੱਖਣਗੇ ਤਾਂ ਉਹ ਚੰਗੇ ਹੋ ਜਾਣਗੇ। ਬਹੁਤ ਵਾਰ ਕੀ ਹੁੰਦਾ ਹੈ ਕਿ ਸਾਰਿਆਂ ਨੂੰ ਵੱਖਰੇ ਵੱਖਰੇ ਤਰ੍ਹਾਂ ਦੇ ਵਰਦਾਨ ਮਿਲੇ ਹੁੰਦੇ ਆ, ਮਤਲਬ ਕਿ ਹਰ ਇੱਕ ਵਿਸ਼ਵਾਸ ਕਰਨ ਵਾਲੇ ਨੂੰ, ਦਿਲ ਤੋਂ ਵਿਸ਼ਵਾਸ ਕਰਨ ਵਾਲੇ ਨੂੰ ਹਰ ਤਰ੍ਹਾਂ ਦੇ, ਮਤਲਬ ਕਿ ਕਿਸੇ ਨੂੰ ਇਹ ਨਹੀਂ ਕਿ ਇੱਕੋ ਹੀ, ਮਤਲਬ ਕਿ ਸਾਰੇ ਤਰ੍ਹਾਂ ਦੇ ਵਰਦਾਨ ਇੱਕ ਪਰਸਨ ਦੇ ਕੋਲ ਆ। ਹਰ ਕਿਸੇ ਦੇ ਕੋਲ ਹਰ ਅਲੱਗ-ਅਲੱਗ ਤਰ੍ਹਾਂ ਦੇ ਵਰਦਾਨ ਆ, ਔਰ ਉਸ ਵਰਦਾਨ ਦੇ ਰਾਹੀਂ ਅਸੀਂ ਪਰਮੇਸ਼ਰ ਦੇ ਕੰਮਾਂ ਨੂੰ ਕਰਦੇ ਹਾਂ। ਅਤੇ ਕਈਆਂ ਨੂੰ ਸ਼ਿਫਾ ਦਾ ਵਰਦਾਨ ਆ, ਕਈ ਲੋਕਾਂ 'ਤੇ ਹੱਥ ਰੱਖਦੇ ਆ ਅਤੇ ਅਸੀਂ ਪ੍ਰਾਰਥਨਾ ਕਰਦੇ ਵਿਸ਼ਵਾਸ ਦੇ ਨਾਲ ਅਤੇ ਉਹ ਚੰਗੇ ਹੋ ਜਾਂਦੇ ਆ। ਅਤੇ ਕਈ ਲੋਕ ਜਿਹੜੇ ਆ ਉਹ ਦੁਸ਼ਟ ਆਤਮਿਆਂ ਨੂੰ ਝਿੜਕਦੇ ਆ ਅਤੇ ਦੁਸ਼ਟ ਆਤਮੇ ਨਿਕਲ ਜਾਂਦੇ ਆ ਯੀਸ਼ੂ ਦੇ ਨਾਮ ਦੇ ਵਿੱਚ। ਇਸੇ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਪ੍ਰਾਰਥਨਾ ਕਿਹਨਾਂ ਦੇ ਲਈ ਕਰਨੀ ਚਾਹੀਦੀ ਆ। ਪਰਮੇਸ਼ਰ ਕਹਿੰਦੇ ਨੈਕਸਟ ਵਚਨ ਦੇ ਵਿੱਚ, ਨੈਕਸਟ ਵਚਨ ਹੈ ਯਾਕੂਬ 5 ਅਧਿਆਇ ਦੀ 16 ਨੰਬਰ ਆਇਤ, ਇਸ ਲਈ ਤੁਸੀਂ ਆਪਸ ਵਿੱਚ ਇੱਕ ਦੂਜੇ ਦੇ ਸਾਹਮਣੇ ਆਪਣਿਆਂ ਪਾਪਾਂ ਦਾ ਇਕਰਾਰ ਕਰੋ ਅਤੇ ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਚੰਗੇ ਹੋ ਜਾਓ। ਧਰਮੀ ਮਨੁੱਖ ਦੀ ਪ੍ਰਾਰਥਨਾ ਤੋਂ ਬਹੁਤ ਅਸਰ ਹੁੰਦਾ ਹੈ। ਹਾਲੇਲੂਇਆ। ਹੁਣ ਆਪਾਂ ਜਾਣਦੇ ਹਾਂ ਕਿ ਪ੍ਰਾਰਥਨਾ ਕਿਹਨਾਂ ਦੇ ਲਈ ਕਰਨੀ ਚਾਹੀਦੀ ਆ। ਪਰਮੇਸ਼ਰ ਨੇ ਸਾਨੂੰ ਕੀ ਕਿਹਾ? ਇਸ ਲਈ ਤੁਸੀਂ ਆਪਸ ਵਿੱਚ ਇੱਕ ਦੂਜੇ ਦੇ ਸਾਹਮਣੇ ਆਪਣੇ ਪਾਪਾਂ ਦਾ ਇਕਰਾਰ ਕਰੋ। ਪਰਮੇਸ਼ਰ ਕਹਿੰਦੇ ਜਦੋਂ ਤੁਸੀਂ ਆਪਣੇ ਸੰਗਤ ਦੇ ਵਿੱਚ ਬੈਠੇ ਹੁੰਦੇ ਆ, ਜਦੋਂ ਤੁਸੀਂ ਸੰਗਤੀ ਕਰਦੇ ਆ, ਜਦੋਂ ਤੁਸੀਂ ਆਪਣੇ ਆਗੂਆਂ ਦੇ ਸਾਹਮਣੇ ਬੈਠੇ ਹੁੰਦੇ ਆ, ਤੇ ਪਰਮੇਸ਼ਰ ਕਹਿੰਦੇ ਅਗਰ ਤੁਹਾਡੇ ਮਨ ਦੇ ਅੰਦਰ ਕੋਈ ਪਾਪ ਆ ਨਾ, ਪਰਮੇਸ਼ਰ ਕਹਿੰਦੇ ਕਿ ਤੁਸੀਂ ਉਸ ਪਾਪ ਨੂੰ, ਉਸ ਆਪਣੇ ਗੁਨਾਹ ਨੂੰ ਆਪਣੇ ਮਨ ਦੇ ਅੰਦਰ ਨਹੀਂ ਛੁਪਾਉਣਾ, ਪਰ ਉਹਨੂੰ ਸਾਰੇ ਜਿਹੜੇ ਆਗੂ ਹੁੰਦੇ ਉਹਨਾਂ ਦੇ ਸਾਹਮਣੇ ਇਕਰਾਰ ਕਰ ਲੈਣਾ। ਮਤਲਬ ਕਿ ਜਿਹੜਾ ਤੁਹਾਡੇ ਟਰਸਟੇਬਲ ਆ, ਜਿਹੜਾ ਤੁਹਾਨੂੰ ਲੱਗਦਾ ਹੈ ਕਿ ਉਹ ਅਗਾਂਹ ਜਾ ਕੇ ਤੁਹਾਡੀ ਇਸ ਗੱਲ ਦਾ ਜਿਹੜਾ ਨਜਾਇਜ਼ ਫਾਇਦਾ ਨਹੀਂ ਚੁੱਕੂਗਾ, ਉਹਦੇ ਸਾਹਮਣੇ ਤੁਸੀਂ ਆਪਣੇ ਸਾਰੇ ਪਾਪ ਦਾ ਇਕਰਾਰ ਕਰੋ, ਕਿਉਂਕਿ ਅਗਰ ਉਹ ਪਰਮੇਸ਼ਰ ਦੇ ਵੱਲੋਂ ਹੋਏਗਾ ਤਾਂ ਉਹ ਤੁਹਾਡੀ ਗੱਲ ਨੂੰ ਆਪਣੇ ਤੱਕ ਸੀਮਿਤ ਰੱਖੇਗਾ। ਅਗਰ ਉਹ ਸੰਸਾਰਿਕ ਹੋਏਗਾ ਤਾਂ ਉਹ ਤੁਹਾਡੀ ਗੱਲ ਨੂੰ ਕੀ ਕਰੂਗਾ? ਉਛਾਲੂਗਾ। ਇਸ ਲਈ ਪਹਿਲੇ ਤੁਸੀਂ ਦੇਖਣਾ ਹੈ, ਆਤਮਿਆਂ ਨੂੰ ਪਰਖੋ ਕਿ ਕਿਹੜਾ ਪਰਮੇਸ਼ਰ ਦੇ ਵੱਲੋਂ ਔਰ ਕਿਹੜਾ ਵੈਰੀ ਦੇ ਵੱਲੋਂ ਆ। ਤੇ ਇਸ ਤੋਂ ਬਾਅਦ ਜਦੋਂ ਤੁਸੀਂ ਕੋਈ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਗੁਨਾਹ ਆ, ਪਰਮੇਸ਼ਰ ਕਹਿੰਦੇ ਇੱਕ ਦੂਜੇ ਦੇ ਸਾਹਮਣੇ ਉਹਨੂੰ ਮੰਨ ਲਓ। ਇੱਕ ਦੂਜੇ ਦਾ ਮਤਲਬ ਇਹ ਨਹੀਂ ਕਿ ਅਸੀਂ ਚਰਚ ਗਏ ਹਾਂ, ਉੱਥੇ 1000 ਬੰਦਾ ਬੈਠਾ ਅਤੇ ਅਸੀਂ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਬੁਲਾ ਬੁਲਾ ਕੇ ਕਹੀਏ ਹਾਂ ਵੀ ਮੇਰੇ ਕੋਲ ਆਹ ਪਾਪ ਹੋ ਗਿਆ, ਮੈਂ ਮਾਫੀ ਚਾਹੁੰਦਾ ਪ੍ਰਭੂ ਦੇ ਕੋਲੋਂ। ਨਹੀਂ, ਪਰ ਅਸੀਂ ਉਹਨਾਂ ਨੂੰ ਹੀ ਦੱਸਣਾ ਜਿਹੜੇ ਸਾਡੇ ਆਗੂ ਆ, ਜਿਹੜੇ ਸਾਡੇ ਸਿਆਣੇ ਆ, ਬਜ਼ੁਰਗ ਆ, ਪਰਮੇਸ਼ਰ ਦੇ ਵਿੱਚ ਆ, ਜਿਹਨਾਂ ਨੂੰ ਪਰਮੇਸ਼ਰ ਨੇ ਚੁਣਿਆ ਹੋਇਆ ਆ, ਪਰਮੇਸ਼ਰ ਨੇ ਉਹਨਾਂ ਨੂੰ ਇਖਤਿਆਰ ਦਿੱਤਾ ਆ।
ਅਤੇ ਜਿਹੜੇ ਸਾਡੇ ਲਈ ਦਿਨ ਰਾਤ ਦੁਆਵਾਂ ਕਰਦੇ, ਉਹਨਾਂ ਦੇ ਸਾਹਮਣੇ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰਨਾ। ਅਤੇ ਫਿਰ ਕੀ ਕਰਨਾ? ਇੱਕ ਦੂਜੇ ਲਈ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਚੰਗੇ ਹੋ ਜਾਓ। ਅਤੇ ਪਰਮੇਸ਼ਰ ਕੀ ਕਹਿੰਦੇ? ਪਰਮੇਸ਼ਰ ਕਹਿੰਦੇ ਤੁਸੀਂ ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰੋ। ਪਰਮੇਸ਼ਰ ਨੇ ਸਾਨੂੰ ਇਹ ਨਹੀਂ ਕਿਹਾ ਕਿ ਤੁਸੀਂ ਪ੍ਰਭੂ ਦੇ ਵਿੱਚ ਆ ਗਏ ਆ, ਤੁਸੀਂ ਹਾਲੇ ਖਰੇ ਨਹੀਂ ਆ, ਤੁਸੀਂ ਹਾਲੇ ਪੂਰੇ ਨਹੀਂ, ਤੁਸੀਂ ਇੱਕ ਦੂਜੇ ਦੇ ਲਈ ਪ੍ਰਾਰਥਨਾ ਨਹੀਂ ਕਰਨੀ, ਪਰ ਤੁਸੀਂ ਆਪਣੇ ਆਪਣੇ ਦੇ ਬਾਰੇ 'ਚ ਹੀ ਮੰਗਣਾ, ਆਪਣੀਆਂ ਲਿਸਟਾਂ ਲੈ ਕੇ ਪਰਮੇਸ਼ਰ ਦੇ ਅੱਗੇ ਬੈਠਣਾ। ਪਰ ਨਹੀਂ, ਪਰਮੇਸ਼ਰ ਕਹਿੰਦੇ ਤੁਸੀਂ ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਚੰਗੇ ਹੋ ਜਾਓ। ਇੱਥੇ ਹੁਣ ਆਪਾਂ ਦੋ ਗੱਲਾਂ ਜਾਣਦੇ ਹਾਂ। ਇੱਕ ਤਾਂ ਪਰਮੇਸ਼ਰ ਨੇ ਕਿਹਾ ਕਿ ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰੋ। ਇੱਥੋਂ ਸਾਨੂੰ ਪਤਾ ਲੱਗ ਗਿਆ ਕਿ ਪਰਮੇਸ਼ਰ ਨੇ ਨਹੀਂ ਸਾਨੂੰ ਰੋਕਿਆ ਕਿ ਤੁਸੀਂ ਕਿਸੇ ਦੇ ਲਈ ਪ੍ਰਾਰਥਨਾ ਨਹੀਂ ਕਰਨੀ। ਪਰਮੇਸ਼ਰ ਕਹਿੰਦੇ ਆ ਤੁਸੀਂ ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰੋ। ਜੇ ਤੁਹਾਡਾ ਕੋਈ ਭੈਣ ਭਰਾ ਆ, ਜਾਂ ਤੁਹਾਡਾ ਭੈਣ ਭਰਾ ਨਹੀਂ ਵੀ ਆ, ਜਾਂ ਤੁਹਾਡੇ ਜਾਣ ਪਛਾਣ ਦਾ ਕੋਈ ਪਰਸਨ ਆ, ਜਾਂ ਤੁਹਾਡੇ ਜਾਣ ਪਛਾਣ ਦਾ ਨਹੀਂ ਵੀ ਆ, ਤੁਹਾਡੇ ਸਾਹਮਣੇ ਕੋਈ ਦੁੱਖ 'ਚ ਆ, ਮੁਸੀਬਤ 'ਚ ਆ, ਤੁਸੀਂ ਉਸ ਦੇ ਲਈ ਪ੍ਰਾਰਥਨਾ ਕਰੋ ਪਰਮੇਸ਼ਰ ਕਹਿੰਦੇ, ਔਰ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਚੰਗੇ ਹੋ ਜਾਓ। ਸੈਕਿੰਡ ਪੁਆਇੰਟ ਇੱਥੇ ਇਹ ਆਉਂਦਾ ਹੈ, ਪਰਮੇਸ਼ਰ ਨੇ ਕਿਹਾ ਕਿ ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਚੰਗੇ ਹੋ ਜਾਓ। ਪਰਮੇਸ਼ਰ ਕਹਿੰਦੇ ਕਿ ਜਿਹੜੀਆਂ ਅਸੀਂ ਦੂਸਰਿਆਂ ਦੇ ਲਈ ਪ੍ਰਾਰਥਨਾਵਾਂ ਕਰਦੇ ਹਾਂ ਨਾ, ਪਰਮੇਸ਼ਰ ਉਸ ਦਾ ਫਜ਼ਲ ਸਾਨੂੰ ਵੀ ਦਿੰਦੇ ਆ। ਮੰਨ ਲਓ ਕਿ ਅਸੀਂ ਆਪਣੇ ਦੁੱਖ ਨੂੰ ਭੁੱਲ ਕੇ ਕਿਸੇ ਦੂਸਰੇ ਦੇ ਲਈ ਪ੍ਰਾਰਥਨਾ ਕਰ ਰਹੇ ਹਾਂ, ਅਤੇ ਪਰਮੇਸ਼ਰ ਫਿਰ ਸਾਨੂੰ ਵੀ ਦੇਖਦਾ ਹੈ ਕਿ ਅਸੀਂ ਆਪਣਾ ਜਿਹੜਾ ਦੁੱਖ ਭੁੱਲ ਗਏ, ਜਿਹੜਾ ਸਾਨੂੰ ਤਕਲੀਫ ਸੀ ਅਸੀਂ ਭੁੱਲ ਗਏ, ਅਸੀਂ ਦੂਸਰੇ ਦੇ ਲਈ ਪ੍ਰਾਰਥਨਾ ਕੀਤੀ, ਤਾਂ ਪਰਮੇਸ਼ਰ ਕਹਿੰਦਾ ਤੁਸੀਂ ਚੰਗੇ ਹੋ ਜਾਓ। ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਚੰਗੇ ਹੋ ਜਾਓ। ਕਹਿਣ ਦਾ ਭਾਵ ਕਿ ਜਿਹੜੇ ਅਸੀਂ ਕਿਸੇ ਦੇ ਲਈ ਪ੍ਰਾਰਥਨਾ ਕਰਦੇ, ਕਿਸੇ ਦੇ ਲਈ ਅਸੀਂ ਭਲਾਈ ਦਾ ਕੰਮ ਕਰਦੇ ਹਾਂ, ਉਹ ਸਾਡੀ ਜ਼ਿੰਦਗੀ 'ਚ ਵੀ ਭਲਾਈ ਕਰਦਾ ਹੈ। ਅਤੇ ਧਰਮੀ ਮਨੁੱਖ ਦੀ ਪ੍ਰਾਰਥਨਾ ਤੋਂ ਬਹੁਤ ਅਸਰ ਹੁੰਦਾ। ਪਰਮੇਸ਼ਰ ਕਹਿੰਦੇ ਧਰਮੀ ਮਨੁੱਖ ਦੀ ਪ੍ਰਾਰਥਨਾ ਤੋਂ ਬਹੁਤ ਅਸਰ ਹੁੰਦਾ। ਹੁਣ ਪ੍ਰਭੂ ਯੀਸ਼ੂ ਮਸੀਹ ਜਿੰਨਾ ਧਾਰਮਿਕਤਾ ਕੋਈ ਵੀ ਨਹੀਂ ਸੀਗਾ। ਜੇ ਆਪਾਂ ਦੇਖੀਏ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਜਿੰਨੇ ਧਾਰਮਿਕ ਆ ਅਤੇ ਅਸੀਂ ਦੂਸਰਿਆਂ ਲਈ ਪ੍ਰਾਰਥਨਾ ਕਰੀਏ, ਨਹੀਂ, ਪਰ ਪਰਮੇਸ਼ਰ ਨੇ ਸਾਨੂੰ ਕਿਹਾ ਆ ਕਿ ਤੁਸੀਂ ਆਪਣੇ ਜ਼ਿੰਦਗੀ ਦੇ ਵਿੱਚੋਂ ਹਰ ਤਰ੍ਹਾਂ ਦੇ ਪਾਪ ਨੂੰ ਕੱਢ ਦਿਓ, ਅਤੇ ਅਗਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪਾਪ ਹੈ, ਤੋਬਾ ਕਰੋ। ਤੋਬਾ ਕਰਕੇ ਤੁਸੀਂ ਦੂਸਰਿਆਂ ਦੇ ਲਈ ਪ੍ਰਾਰਥਨਾ ਕਰ ਸਕਦੇ ਆ। ਇਹ ਵੀ ਪਰਮੇਸ਼ਰ ਦੇ ਵੱਲੋਂ ਇੱਕ ਸੇਵਾ ਅਤੇ ਵਰਦਾਨ ਹੀ ਆ, ਕਿਉਂਕਿ ਹਰ ਕਿਸੇ ਦੇ ਕੰਮ ਵੱਸ ਦੀ ਗੱਲ ਨਹੀਂ ਹੈਗੀ। ਜਿੱਦਾਂ ਥੋੜ੍ਹੇ ਦਿਨ ਪਹਿਲਾਂ ਸਿਸਟਰ ਜੀ ਨੇ ਮੈਨੂੰ ਫੋਨ ਕਾਲਸ ਦੇ ਲਈ ਪ੍ਰੇਅਰ ਲਾਈਨ ਦੇ ਫੋਨ ਕਾਲਸ ਫੋਰਵਰਡ ਕੀਤੀਆਂ, ਅਤੇ ਸੱਚਮੁੱਚ ਉਸ ਦਿਨ ਮੈਂ ਰੀਅਲਾਈਜ਼ ਕੀਤਾ ਕਿ ਮਤਲਬ ਕਿ ਕਿੰਨਾ ਜ਼ਿਆਦਾ ਉਹ ਬੋਝ ਲੈਂਦੇ ਆ, ਮਤਲਬ ਕਿ ਪਰਮੇਸ਼ਰ ਦੇ ਵਿੱਚ ਉਹ ਕਿੰਨਾ ਜ਼ਿਆਦਾ ਜੋ ਹੈ ਕੰਮ ਕਰਦੇ ਆ, ਬੋਝ ਲੈਂਦੇ ਆ, ਦੂਸਰਿਆਂ ਦਾ ਬੋਝ ਕਹਿ ਲਓ। ਪਰ ਬੋਝ ਲੈਣ ਵਾਲਾ ਤਾਂ ਪਰਮੇਸ਼ਰ ਆ, ਪਰ ਇੱਕ ਇਨਸਾਨ ਜਿਹਨੇ ਸਾਰਿਆਂ ਦੀਆਂ ਮੁਸ਼ਕਿਲਾਂ ਨੂੰ ਸੁਣਨਾ ਔਰ ਉਸ ਦੇ ਲਈ ਪਰਮੇਸ਼ਰ ਦੇ ਅੱਗੇ ਬੋਝ ਲੈ ਕੇ ਪ੍ਰਾਰਥਨਾ ਕਰਨੀ, ਇਹ ਬਹੁਤ ਵੱਡੀ ਗੱਲ ਆ। ਇਸ ਲਈ ਤੁਸੀਂ ਆਪਣਾ ਜਿਹੜਾ ਆ ਬੋਝ ਆ ਉਹ ਤੁਸੀਂ ਚੁੱਕਦੇ ਹੀ ਆ, ਪਰ ਤੁਸੀਂ ਦੂਸਰਿਆਂ ਦੇ ਲਈ ਵੀ ਪ੍ਰਾਰਥਨਾ ਕਰਿਆ ਕਰੋ, ਕਿਉਂਕਿ ਦੂਸਰਿਆਂ ਦਾ ਜਦੋਂ ਅਸੀਂ ਬੋਝ ਲੈ ਕੇ ਪ੍ਰਾਰਥਨਾ ਕਰਦੇ ਹਾਂ ਤਾਂ ਪਰਮੇਸ਼ਰ ਸਾਡੀ ਜ਼ਿੰਦਗੀ ਦੇ ਵਿੱਚ ਵੀ ਕਾਰਿਆ ਕਰਦਾ ਹੈ। ਤੋ ਸੱਚਮੁੱਚ ਸਿਸਟਰ ਜੀ ਦਾ ਵੀ ਧੰਨਵਾਦ ਕਰਦੇ ਹਾਂ ਜੋ ਪਰਮੇਸ਼ਰ ਉਹਨਾਂ ਨੂੰ ਇਸਤੇਮਾਲ ਕਰ ਰਿਹਾ ਆ। ਪਰਮੇਸ਼ਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਉਹਨਾਂ ਨੂੰ ਇਸਤੇਮਾਲ ਕਰਦੇ, ਉਹਨਾਂ ਨੂੰ ਸਮਝ ਬੁੱਧ ਦੇ ਰਿਹਾ ਆ, ਔਰ ਪਰਮੇਸ਼ਰ ਉਹਨਾਂ ਦੇ ਜ਼ਰੀਏ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਗਵਾਹੀਆਂ ਪੈਦਾ ਕਰ ਰਹੇ ਆ। ਅਤੇ ਸੱਚਮੁੱਚ ਮਤਲਬ ਕਿ ਪਰਮੇਸ਼ਰ ਨੇ ਉਹਨਾਂ ਨੂੰ ਇਹ ਕੰਮ ਦਿੱਤਾ ਇੱਕ ਦੂਜੇ ਲਈ ਪ੍ਰਾਰਥਨਾ ਕਰਨ ਦਾ। ਅਤੇ ਹੁਣ ਸਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਵਿਸ਼ਵਾਸੀ ਜਿਹੜਾ ਜਨ ਆ ਉਹ ਪ੍ਰਾਰਥਨਾ ਜਦੋਂ ਕਰੂਗਾ, ਮੁਰਦੇ ਸੌਰੀ ਜਿਹੜੇ ਦੁਸ਼ਟ ਆਤਮੇ ਨਿਕਲ ਜਾਣਗੇ ਔਰ ਅੰਨ੍ਹੇ ਅੰਨ੍ਹੇ ਭਾਸ਼ਾ ਮਿਲਣਗੀਆਂ, ਮਤਲਬ ਕਿ ਲੋਕ ਅੰਨ੍ਹੇ ਅੰਨ੍ਹੇ ਭਾਸ਼ਾ ਬੋਲਣਗੇ, ਨਵੀਆਂ ਨਵੀਆਂ ਭਾਸ਼ਾ ਬੋਲਣਗੇ। ਅਤੇ ਪਰਮੇਸ਼ਰ ਕਹਿੰਦੇ ਕਿ ਅਗਰ ਇੱਕ ਵਿਸ਼ਵਾਸੀ ਪ੍ਰਾਰਥਨਾ ਕਰਦਾ ਆ ਅਤੇ ਅਗਰ ਸਾਹਮਣੇ ਵਾਲੇ ਸਾਹਮਣੇ ਕੋਈ ਜ਼ਹਿਰ ਵਾਲੀ ਚੀਜ਼ ਵੀ ਆ, ਮਤਲਬ ਕਿ ਇਹ ਵਿਸ਼ਵਾਸ ਦੀ ਇੱਕ ਐਗਜ਼ਾਮਪਲ ਦਿੱਤੀ ਆ ਪਰਮੇਸ਼ਰ ਨੇ ਕਿ ਤੁਹਾਡਾ ਵਿਸ਼ਵਾਸ ਜਿਹੜਾ ਆ ਨਾ ਕੀ ਕੰਮ ਕਰ ਸਕਦਾ। ਅਤੇ ਅਗਰ ਤੁਸੀਂ ਵਿਸ਼ਵਾਸੀ ਪਰਸਨ, ਸੱਚਮੁੱਚ 'ਚ ਤੁਸੀਂ ਵਿਸ਼ਵਾਸੀ ਆ, ਅਤੇ ਤੁਸੀਂ ਜਦੋਂ ਪ੍ਰਾਰਥਨਾ ਕਰੋਗੇ, ਤੁਸੀਂ ਆਪਣੇ ਭੈਣਾਂ ਭਰਾਵਾਂ ਦੇ ਲਈ, ਕਿਸੇ ਦੇ ਲਈ ਵੀ ਜਦੋਂ ਤੁਸੀਂ ਪ੍ਰਾਰਥਨਾ ਕਰੋਗੇ ਤਾਂ ਪਰਮੇਸ਼ਰ ਉਸ ਨੂੰ ਜ਼ਰੂਰ ਪੂਰਾ ਕਰੇਗਾ। ਤਾਂ ਅੱਜ ਅਸੀਂ ਸਮਝਿਆ ਅਤੇ ਜਾਣਿਆ। ਬਹੁਤ ਸਾਰੇ ਭੈਣ ਭਰਾ ਡਰਦੇ ਸੀ ਨਾ ਕਿ ਅਸੀਂ ਦੂਸਰਿਆਂ ਦੇ ਲਈ ਪ੍ਰਾਰਥਨਾ ਨਹੀਂ ਕਰ ਸਕਦੇ, ਕਿ ਸਾਨੂੰ ਕਿਤੇ ਉਹਦਾ ਜਿਹੜਾ ਬੋਝ ਆ ਸਾਡੇ ਉੱਤੇ ਨਾ ਜਾਵੇ। ਪਰਮੇਸ਼ਰ ਨੇ ਕਿਹਾ ਕਿ ਹੇ ਥੱਕੇ ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਕੀ ਦੇਵਾਂਗਾ? ਆਰਾਮ ਦੇਵਾਂਗਾ। ਅਤੇ ਭਾਰ ਚੱਕਣ ਵਾਲਾ ਕੌਣ ਆ? ਪਰਮੇਸ਼ਰ ਆ। ਅਸੀਂ ਸਿਰਫ ਪ੍ਰਾਰਥਨਾ ਕਰਨੀ ਆ, ਸਾਨੂੰ ਉਹਦਾ ਕੋਈ ਵੀ ਮਤਲਬ ਕਿ ਸਾਡੇ ਸਿਰ 'ਤੇ ਉਹਦਾ ਕੋਈ ਵੀ ਬੋਝ ਪਰਮੇਸ਼ਰ ਰਹਿਣ ਨਹੀਂ ਦਿੰਦਾ, ਕਿਉਂਕਿ ਅਸੀਂ ਕਿਸੇ ਦਾ ਬੋਝ ਚੱਕਣ ਦੇ ਕਾਬਿਲ ਨਹੀਂ ਆ, ਪਰ ਪਰਮੇਸ਼ਰ ਜਿਹੜਾ ਆ ਉਹ ਸਾਡੇ ਬੋਝ ਨੂੰ ਚੱਕਦਾ ਆ। ਅਤੇ ਸੱਚਮੁੱਚ ਅਸੀਂ ਪਰਮੇਸ਼ਰ ਨੂੰ ਅੱਗੇ ਰੱਖਣਾ, ਅਤੇ ਪਰਮੇਸ਼ਰ ਜਦੋਂ ਅਸੀਂ ਕਿਸੇ ਲਈ ਪ੍ਰਾਰਥਨਾ ਕਰਾਂਗੇ, ਪਰਮੇਸ਼ਰ ਸਾਡੇ ਅੱਗੇ ਖੁਦ ਆ ਕੇ ਢਾਲ ਬਣ ਕੇ ਖੜ੍ਹੇ ਹੋ ਜਾਂਦੇ ਆ। ਅਤੇ ਪਰਮੇਸ਼ਰ ਜਦੋਂ ਸਾਹਮਣੇ ਵਾਲਾ ਸਾਨੂੰ ਪ੍ਰੋਬਲਮ ਦੱਸ ਰਿਹਾ ਹੁੰਦਾ ਨਾ, ਤਾਂ ਅਸੀਂ ਨਹੀਂ ਸੁਣਦੇ, ਪਰਮੇਸ਼ਰ ਸੁਣਦਾ। ਅਤੇ ਪਰਮੇਸ਼ਰ ਜਦੋਂ ਸੁਣਦਾ ਤਾਂ ਫਿਰ ਉਹਦੀ ਸਾਰੀ ਚਿੰਤਾ ਨੂੰ ਚੱਕ ਲੈਂਦਾ। ਅਤੇ ਮਹਿਮਾ ਕਿਹਦੇ ਨਾਮ ਨੂੰ ਮਿਲਦੀ ਹੈ? ਪਰਮੇਸ਼ਰ ਦੇ ਨਾਮ ਨੂੰ ਮਿਲਦੀ। ਅਤੇ ਕਿਹਦੇ ਜ਼ਰੀਏ ਮਿਲਦੀ? ਉਹ ਸਾਡੇ ਜ਼ਰੀਏ ਮਿਲਦੀ। ਮਤਲਬ ਕਿ ਪਰਮੇਸ਼ਰ ਨੇ ਸਾਨੂੰ ਜ਼ਰੀਆ ਬਣਾਇਆ ਆਪਣੀ ਮਹਿਮਾ, ਸਾਡੀ ਜ਼ਿੰਦਗੀ 'ਚੋਂ ਆਪਣੀ ਮਹਿਮਾ ਲੈਣ ਦਾ। ਤਾਂ ਇਸ ਜ਼ਰੀਏ ਨੂੰ ਅਸੀਂ ਗਵਾਉਣਾ ਨਹੀਂ, ਕਿਉਂਕਿ ਇਸ ਦਾ ਪ੍ਰਤੀਫਲ ਜਿਹੜਾ ਆ ਉਹ ਸਵਰਗ ਦੇ ਵਿੱਚ ਵੱਡਾ ਹੈ। ਤਾਂ ਸੱਚਮੁੱਚ ਅੱਜ ਸਾਰੇ ਭੈਣ ਭਰਾ ਕਲੀਅਰ ਹੋ ਗਏ ਹੋਣਗੇ ਕਿ ਪ੍ਰਾਰਥਨਾ ਕਿਸ ਨੂੰ ਕਰਨੀ ਚਾਹੀਦੀ ਅਤੇ ਕਿਸ ਦੇ ਲਈ ਕਰਨੀ ਚਾਹੀਦੀ ਹੈ। ਕਿਸੇ ਦੇ ਲਈ ਵੀ ਪ੍ਰਾਰਥਨਾ ਕਰ ਸਕਦੇ ਹਾਂ, ਮਤਲਬ ਕਿ ਕਿਸੇ ਦੇ ਲਈ ਵੀ, ਜਿਹੜਾ ਵੀ, ਜ਼ਰੂਰੀ ਨਹੀਂ ਕਿ ਤੁਹਾਡੇ ਖੂਨ ਦੇ ਰਿਸ਼ਤੇ ਜਾਂ ਮਸੀਹ ਭੈਣ ਭਰਾ ਜਿਹੜੇ ਉਹਨਾਂ ਦੇ ਲਈ ਪ੍ਰਾਰਥਨਾ ਕਰਨੀ। ਕੋਈ ਵੀ ਤੁਹਾਡੇ ਕੋਲ ਦੁਖੀ, ਬਿਮਾਰ, ਲਾਚਾਰ ਆਉਂਦਾ, ਹਰ ਕਿਸੇ ਦੇ ਲਈ ਪ੍ਰਾਰਥਨਾ ਕਰੋ। ਅਗਲੇ ਨੂੰ ਪੁੱਛ ਲਓ ਕਿ ਤੁਸੀਂ ਵਿਸ਼ਵਾਸ ਕਰਦੇ ਆ, ਅਤੇ ਪ੍ਰਾਰਥਨਾ ਕਰੋ, ਜ਼ਰੂਰ ਕੰਮ ਕਰੂਗੀ, ਕਿਉਂਕਿ ਪਰਮੇਸ਼ਰ ਨੇ ਸਾਨੂੰ ਇਸੇ ਲਈ ਬੁਲਾਇਆ ਆ।
ਪਰਮੇਸ਼ਰ ਨੇ ਸਾਨੂੰ ਆਪਣੇ ਕੰਮਾਂ ਦੇ ਲਈ ਬੁਲਾਇਆ ਤੇ ਅਸੀਂ ਉਸ ਦੇ ਕੰਮਾਂ ਨੂੰ ਜਿਹੜਾ ਆ ਪੂਰਾ ਕਰਨਾ ਤੇ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦੇਣੀ ਆ। ਉਹ ਸਰਵ ਸ਼ਕਤੀਮਾਨ ਪਰਮੇਸ਼ਰ ਆ, ਉਹ ਸਰਵ ਵਿਆਪੀ ਆ ਤੇ ਸੱਚਮੁੱਚ ਪਰਮੇਸ਼ਰ ਦੀ ਕੋਈ ਵੀ ਜਿਹੜਾ ਆ ਪਰਮੇਸ਼ਰ ਦਾ ਅੰਤ ਨਹੀਂ ਹੈਗਾ। ਪਰਮੇਸ਼ਰ ਜਿਹੜਾ ਆ ਨਿਰੰਕਾਰ ਆ ਔਰ ਪਰਮੇਸ਼ਰ ਬੇਅੰਤ ਆ। ਤੇ ਸੱਚਮੁੱਚ ਅੱਜ ਅਸੀਂ ਇਹਨਾਂ ਵਚਨਾਂ ਦੁਆਰਾ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਸਾਨੂੰ ਵੀ ਅਜਿਹਾ ਵਿਸ਼ਵਾਸੀ ਬਣਾਵੇ ਕਿ ਜਦੋਂ ਅਸੀਂ ਪ੍ਰਾਰਥਨਾ ਕਰੀਏ ਦੂਸਰਿਆਂ ਦੇ ਲਈ, ਆਪਣੇ ਲਈ, ਜਦੋਂ ਕਿਸੇ ਦੇ ਲਈ ਵੀ ਪ੍ਰਾਰਥਨਾ ਕਰੀਏ ਤੇ ਉਹ ਪ੍ਰਾਰਥਨਾਵਾਂ ਸਾਡੀਆਂ ਜਿਹੜੀਆਂ ਪਰਮੇਸ਼ਰ ਜੀ ਤੱਕ ਪਹੁੰਚਣ ਔਰ ਪਰਮੇਸ਼ਰ ਸਾਨੂੰ ਉਹਨਾਂ ਪ੍ਰਾਰਥਨਾਵਾਂ ਦਾ ਉੱਤਰ ਦੇਵੇ ਔਰ ਸਾਡੇ ਵਿਸ਼ਵਾਸ ਨੂੰ ਪਰਮੇਸ਼ਰ ਦ੍ਰਿੜ ਕਰੇ। ਤਾਂ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾ ਅੱਜ ਦੇ ਵਚਨ ਦੇ ਲਈ। ਮੇਰੇ ਮਹਾਨ ਖੁਦਾ, ਜੋ ਤੁਸੀਂ ਸਾਨੂੰ ਅੱਜ ਦੇ ਵਚਨ ਦੇ ਨਾਲ ਬਲੈਸ ਕੀਤਾ ਹੈ ਖੁਦਾ, ਸੱਚਮੁੱਚ ਪਰਮੇਸ਼ਰ ਜੀ, ਅੱਜ ਅਸੀਂ ਵਚਨ ਦੇ ਵਿੱਚ ਜਾਣਿਆ ਕਿ ਕੌਣ ਪ੍ਰਾਰਥਨਾ ਕਰ ਸਕਦਾ ਤੇ ਕਿਸ ਦੇ ਲਈ ਪ੍ਰਾਰਥਨਾ ਕਰ ਸਕਦਾ। ਸੱਚਮੁੱਚ ਪ੍ਰਭੂ ਜੀ, ਸਾਨੂੰ ਆਪਣੇ ਕੰਮਾਂ ਦੇ ਲਈ ਇਸਤੇਮਾਲ ਕਰੋ ਖੁਦਾ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ, ਸਾਨੂੰ ਸਾਡੇ ਵਿਸ਼ਵਾਸ ਨੂੰ ਵਧਾਓ ਤਾਂ ਕਿ ਪ੍ਰਭੂ ਜੀ ਜਦੋਂ ਅਸੀਂ ਤੁਹਾਡਾ ਨਾਮ ਲੈ ਕੇ ਖੁਦਾਵੰਦ ਜੀ ਪ੍ਰਭੂ ਜੀ ਪੱਥਰਾਂ ਨੂੰ ਖੁਦਾ, ਪਹਾੜਾਂ ਨੂੰ ਹੁਕਮ ਦਈਏ ਕਿ ਉਹ ਟਲ ਜਾਣ ਤੇ ਉਹ ਸੱਚਮੁੱਚ ਟਲ ਜਾਣ। ਮੇਰੇ ਮਹਾਨ ਖੁਦਾ, ਅਜਿਹਾ ਵਿਸ਼ਵਾਸ ਸਾਨੂੰ ਦਿਓ ਖੁਦਾ ਕਿ ਅਸੀਂ ਦੂਸਰਿਆਂ ਦੇ ਲਈ ਵੀ ਪ੍ਰਾਰਥਨਾ ਕਰਨ ਵਾਲੇ ਹੋਈਏ ਖੁਦਾ। ਅਸੀਂ ਆਪਣੀਆਂ ਝੋਲੀਆਂ ਭਰਨ ਵਾਲਿਆਂ ਚੋਂ ਨਾ ਹੋਈਏ, ਪਰ ਪ੍ਰਭੂ ਜੀ ਅਸੀਂ ਨਾਲ ਦਿਆਂ ਨੂੰ ਵੀ ਖੁਦਾਵੰਦ ਜੀ ਤੁਹਾਡੇ ਨਾਮ ਦੇ ਵਿੱਚ ਬਲੈਸਿੰਗ ਦੇ ਵਿੱਚ ਦੇਖਣਾ ਚਾਹੁੰਦੇ ਖੁਦਾ। ਦਇਆ ਕਰੋ ਪ੍ਰਭੂ ਜੀ, ਇਹ ਸਾਰੇ ਵਚਨ ਨੂੰ ਤੁਹਾਡੇ ਹੱਥਾਂ ਦੇ ਵਿੱਚ ਸੌਂਪਦੇ ਹਾਂ ਖੁਦਾਵੰਦ ਜੀ। ਇਸ ਵਚਨ ਨੂੰ ਪਰਮੇਸ਼ਰ ਜੀ ਸਾਡੇ ਹਿਰਦਿਆਂ ਦੇ ਅੰਦਰ ਵਸਾਉਣਾ ਮੇਰੇ ਮਹਾਨ ਖੁਦਾਵੰਦ ਜੀ। ਵੈਰੀ ਦੀ ਸਾਰੀ ਸ਼ਕਤੀ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਨਾਸ਼ ਕਰਦੇ, ਜੋ ਸਾਡੇ ਜ਼ਿੰਦਗੀਆਂ ਦੇ ਵਿੱਚ ਵਚਨ ਨੂੰ ਚੁਰਾਉਂਦੀ ਹੈ। ਮੇਰੇ ਮਹਾਨ ਖੁਦਾਵੰਦ ਜੀ, ਵਚਨ ਸਾਡੀ ਜ਼ਿੰਦਗੀ ਦੇ ਵਿੱਚ ਲੱਖਾਂ ਗੁਣਾ ਫਲਾਂ ਲੈ ਕੇ ਆਉਣ, ਬਹੁਤ ਸਾਰੀਆਂ ਰੂਹਾਂ ਜ਼ਿੰਦਗੀਆਂ ਬਚਾਈਆਂ ਜਾਣ ਖੁਦਾਵੰਦ ਜੀ। ਜਿੰਨੇ ਭੈਣ ਭਰਾ ਪਰਮੇਸ਼ਰ ਜੀ ਇਸ ਵਚਨ ਪ੍ਰਾਰਥਨਾ ਨੂੰ ਸੁਣਦੇ ਆ ਖੁਦਾਵੰਦ ਜੀ, ਉਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਪਰਮੇਸ਼ਰ ਜੀ ਆਸ਼ੀਸ਼, ਬਰਕਤ, ਦਇਆ, ਭਲਾਈ ਦੇ ਨਾਲ ਬਲੈਸ ਕਰਨਾ। ਔਰ ਪਰਮੇਸ਼ਰ ਜੀ ਦੁਪਹਿਰ ਦੇ ਸਮੇਂ ਨੂੰ ਖੁਦਾ ਤੁਹਾਡੇ ਹੱਥਾਂ ਸੌਂਪਦੇ ਹੋਏ ਪਰਮੇਸ਼ਰ ਜੀ ਖੁਦਾਵੰਦ ਜੀ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਯਾ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।